ਸੋ ਗਾਇਸ, ਅਸੀਂ ਜਾ ਰਹੇ ਹਾਂ ਹੁਣ ਬਾਜ਼ਾਰ, ਕਿਉਂਕਿ ਕੱਲ੍ਹ ਨਿਮਰਤ ਦਾ ਬਰਥਡੇ ਤੇ ਅਸੀਂ ਕੁਝ ਸਮਾਨ ਲੈਣ ਜਾ ਰਹੇ ਹਾਂ। ਸੋ ਗਾਇਸ, ਅਸੀਂ ਜਾ ਰਹੇ ਹਾਂ ਹੁਣ ਬਾਜ਼ਾਰ। ਨਿਮਰਤ ਦੇ ਪਾਪਾ ਆਏ ਆ, ਹੈਲੋ ਕਰ ਦੋ।
ਹੈਲੋ।
ਅਸੀਂ ਲਿਆਵਾਂਗੇ ਕੁਛ ਸਮਾਨ ਲੈ ਕੇ ਆਉਣਾ ਹੈ। ਤੇ ਨਿਮਰਤ ਦੇ ਪਾਪਾ ਹੁਣ ਰੋਟੀ ਖਾਣ ਵਾਸਤੇ ਆਏ ਸੀ ਤੇ ਹੁਣ ਅਸੀਂ ਬਾਜ਼ਾਰ ਜਾ ਕੇ ਆਉਂਦੇ ਹਾਂ। ਨਿਮਰਤ ਘਰ ਸੁੱਤੀ ਪਈ ਹੈ। ਹਾਂ। ਸੋ ਗਾਇਸ, ਅਸੀਂ ਜਿਹੜਾ ਬਾਜ਼ਾਰ ਪਹੁੰਚ ਚੁੱਕੇ ਸੀਗੇ ਤੇ ਗਰਮੀ ਬਹੁਤ ਹੀ ਜ਼ਿਆਦਾ ਹੋਈ ਪਈ ਸੀ। ਨਿਮਰਤ ਦੇ ਪਾਪਾ ਕਹਿ ਰਹੇ ਸੀ ਕਿ ਜਲਦੀ ਜਲਦੀ ਆਪਾਂ ਜਿਹੜਾ ਸਮਾਨ ਲੈਣਾ ਹੈ ਜਲਦੀ ਜਲਦੀ ਲੈ ਕੇ ਘਰੇ ਚਲੇ ਜਾਂਦੇ ਹਾਂ, ਕਿਉਂਕਿ ਨਿਮਰਤ ਨੂੰ ਵੀ ਅਸੀਂ ਘਰੇ ਹੀ ਛੱਡ ਕੇ ਆਈ ਸੀ ਤੇ ਉਹ ਸੁੱਤੀ ਪਈ ਸੀ, ਇਸ ਕਰਕੇ ਅਸੀਂ ਧੁੱਪ 'ਚ ਨਾਲ ਨਹੀਂ ਲੈ ਕੇ ਆਏ। ਤੇ ਮੰਮੀ ਕਹਿ ਰਹੇ ਸੀ ਚਲੋ ਇਹਨੂੰ ਕੀ ਕਰਨਾ ਹੈ, ਤੁਸੀਂ ਆਪ ਹੀ ਸਮਾਨ ਲੈ ਆਇਓ। ਤੇ ਹੁਣ ਅਸੀਂ ਲੈਣ ਆਏ ਸੀ ਨਿਮਰਤ ਵਾਸਤੇ ਸੈਂਡਲ, ਤੇ ਨਵੇਂ ਸੈਂਡਲ ਲੈਣ ਆਏ ਸੀ, ਕਿਉਂਕਿ ਸੈਂਡਲ ਤਾਂ ਉਹਦੇ ਕੋਲ ਵੈਸੇ ਵੀ ਹੈਗੇ ਆ, ਪਰ ਬਰਥਡੇ ਕਰਕੇ ਅਸੀਂ ਸੋਚਿਆ ਕਿ ਚਲੋ ਕੁਛ ਨਵਾਂ ਲੈ ਕੇ ਜਾਂਦੇ ਹਾਂ। ਤੇ ਬਹੁਤ ਸਾਰੀਆਂ ਵਰਾਇਟੀਆਂ ਉਹਨਾਂ ਨੇ ਸਾਨੂੰ ਦਿਖਾਈਆਂ ਤੇ ਉਹਨਾਂ ਵਿੱਚੋਂ ਸਾਨੂੰ ਜਿਹੜੇ ਇਹ ਵਾਲੇ ਹੀ ਪਸੰਦ ਆਏ, ਕਿਉਂਕਿ ਵਧੀਆ ਵਧੀਆ ਚੀਜ਼ ਸੀ ਤੇ ਹੰਢਣ ਵਾਲੀ ਸੀ। ਤੇ ਅਸੀਂ ਆਹ ਵਾਲੇ ਜਿਹੜੇ ਪੈਕ ਕਰਵਾ ਲਏ ਸੀ। ਤੇ ਉਸ ਤੋਂ ਬਾਅਦ ਅਸੀਂ ਚਲੇ ਗਏ ਸੀ ਦੁਕਾਨ ਤੋਂ ਬਾਹਰ ਤੇ ਗਰਮੀ ਸੱਚੀ ਬਹੁਤ ਜ਼ਿਆਦਾ ਹੋਈ ਪਈ ਸੀ ਤੇ ਲਾਈਟ ਵੀ ਗਈ ਹੋਈ ਸੀ। ਤੇ ਹੁਣ ਲੈਣੀ ਸੀ ਅਸੀਂ ਨਿਮਰਤ ਵਾਸਤੇ ਡਰੈਸ, ਤੇ ਅਸੀਂ ਜਾ ਰਹੇ ਹਾਂ ਹੁਣ ਡਰੈਸ ਵਾਲੀ ਦੁਕਾਨ 'ਤੇ। ਸੋ ਫਾਈਨਲੀ ਅਸੀਂ ਆ ਗਏ ਸੀ ਜੀ ਦੋਸਤੋ ਡਰੈਸ ਵਾਲੀ ਸ਼ੋਪ 'ਤੇ, ਕਿਉਂਕਿ ਨਿਮਰਤ ਵਾਸਤੇ ਲੈਣੀ ਸੀ ਅਸੀਂ ਬਹੁਤ ਹੀ ਪਿਆਰੀ ਜਿਹੀ ਡਰੈਸ। ਤੇ ਮੈਨੂੰ ਕੁੜੀਆਂ ਦੇ ਕੱਪੜੇ ਲੈਣੇ ਬਹੁਤ ਹੀ ਵਧੀਆ ਲੱਗਦੇ ਆ, ਕਿਉਂਕਿ ਕੁੜੀਆਂ ਦੇ ਕੱਪੜੇ 'ਚ ਵਰਾਇਟੀ ਬਹੁਤ ਜ਼ਿਆਦਾ ਹੁੰਦੀ ਹੈ। ਜਿਹੜੇ ਮੁੰਡੇ ਹੁੰਦੇ ਆ ਉਹਨਾਂ ਲਈ ਸਿਰਫ ਪੈਂਟ ਜਾਂ ਸ਼ਰਟ ਇਹੋ ਜਿਹਾ ਕੁਛ ਹੀ ਹੁੰਦਾ, ਪਰ ਕੁੜੀਆਂ ਲਈ ਬਹੁਤ ਜ਼ਿਆਦਾ ਵਰਾਇਟੀ ਹੁੰਦੀ ਹੈ ਅਤੇ ਉਹਨਾਂ ਦੇ ਕੱਪੜੇ ਲੈਣ 'ਚ ਬਹੁਤ ਜ਼ਿਆਦਾ ਮਜ਼ਾ ਆਉਂਦਾ। ਅਤੇ ਅਸੀਂ ਨਿਮਰਤ ਨੂੰ ਵੈਸੇ ਬੜਾ ਪਿਆਰ ਕਰਦੇ ਹਾਂ। ਨਿਮਰਤ ਦੇ ਪਾਪਾ ਖਾਸ ਕਰਕੇ ਨਿਮਰਤ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ ਕਿ ਉਹਨਾਂ ਲਈ ਤਾਂ ਬਸ ਉਹ ਸਭ ਕੁਛ ਹੈ। ਤੇ ਅਸੀਂ ਉਹਦੇ ਲਈ ਕੱਪੜੇ ਲੈਣ ਆਏ ਸੀ ਬਹੁਤ ਹੀ ਵਧੀਆ, ਅਤੇ ਨਿਮਰਤ ਦੇ ਪਾਪਾ ਨੇ ਆਹ ਵਾਲੇ ਸਿਲੈਕਟ ਕਰੇ ਸੀ ਤੇ ਮੈਨੂੰ ਵੀ ਇਹ ਵਧੀਆ ਲੱਗੇ ਤੇ ਇਹਨੂੰ ਕਰਾ ਲਿਆ ਸੀ ਅਸੀਂ ਪੈਕ। ਤੇ ਆਹ ਵੀਰ ਜੀ ਦੀ ਦੁਕਾਨ, ਅਸੀਂ ਵੈਸੇ ਨਿਮਰਤ ਦੇ ਕੱਪੜੇ ਇੱਥੋਂ ਹੀ ਲੈ ਕੇ ਜਾਂਦੇ ਹਾਂ, ਬਹੁਤ ਹੀ ਵਧੀਆ ਜਿਹੜੀ ਵਰਾਇਟੀ ਇੱਥੋਂ ਮਿਲਦੀ ਹੈ। ਤੇ ਅਸੀਂ ਜਿੰਨੇ ਵੀ ਨਿਮਰਤ ਦੇ ਕੱਪੜੇ ਲੈ ਕੇ ਜਾਂਦੇ ਹਾਂ ਇਸੇ ਸ਼ੋਪ ਤੋਂ ਲੈ ਕੇ ਜਾਂਦੇ ਹਾਂ। ਤੇ
ਕੋਈ ਨਹੀਂ, ਕੋਈ ਨਹੀਂ। ਵਾਹ।
ਵਾਓ!
ਕਰਾਈ, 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 ਕਰਾਈ।
ਨੂੰ ਪਾ ਕੇ ਦੇਖ ਬੇਟਾ।
ਨਾ ਤੋੜਨਾ ਨਹੀਂ।
ਆ ਦੇਖੀ। ਇਹਦਾ ਆ ਵੀ ਨਾ ਦੇ ਵਾਹ।
ਸੋ ਗਾਇਸ, ਸ਼ਾਮ ਦਾ ਟਾਈਮ ਹੋ ਚੁੱਕਿਆ ਸੀ ਤੇ ਜਿਹੜੇ ਕੱਪੜੇ ਮੈਂ ਧੋਤੇ ਸੀਗੇ, ਉਹ ਮੈਂ ਹੁਣ ਕਰ ਰਹੀ ਹਾਂ ਤੈਅ, ਤੇ ਬੱਚੇ ਟੀਵੀ ਦੇਖ ਰਹੇ ਸੀਗੇ ਤੇ ਨਿਮਰਤ ਵੀ ਖੇਡ ਰਹੀ ਸੀਗੀ। ਤੇ ਅੱਧੇ ਕੱਪੜੇ ਮੈਂ ਤੈਅ ਮਾਰਤੇ ਸੀ ਤੇ ਅੱਧੇ ਮੇਰੇ ਕੱਪੜੇ ਰਹਿ ਗਏ ਸੀ, ਤੇ ਮੈਂ ਬਹੁਤ ਜਲਦੀ ਜਿਹੜਾ ਆਪਣਾ ਕੰਮ ਨਿਬੇੜ ਕੇ ਹੋਰ ਵੀ ਕੰਮ ਕਰਨੇ ਸੀਗੇ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਤੁਸੀਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Kiranhomevlogs ਵਿੱਚ। ਸੋ ਗਾਇਸ, ਅੱਜ ਦਾ ਦਿਨ ਜਿਹੜਾ ਬਹੁਤ ਹੀ ਸਪੈਸ਼ਲ ਆ, ਕਿਉਂਕਿ ਅੱਜ ਹੈ ਮੇਰੀ ਨਿਮਰਤ ਦਾ ਬਰਥਡੇ ਤੇ ਮੇਰੀ ਨਿਮਰਤ ਨੇ 3 ਈਅਰ ਜਿਹੜੇ ਕੰਪਲੀਟ ਕਰ ਲਏ ਆ ਤੇ ਵੱਡੀ ਹੋ ਗਈ ਮੇਰੀ ਬੇਟੀ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਤੇ ਹੁਣ ਅਸੀਂ ਇਹਨੂੰ ਸਕੂਲ 'ਚ ਵੀ ਲਾਵਾਂਗੇ। ਤੇ ਅੱਜ ਜਿਹੜਾ ਇਹਦਾ ਬਰਥਡੇ ਅਸੀਂ ਘਰ ਘਰ ਦੇ ਜਿਹੜਾ ਸੈਲੀਬ੍ਰੇਟ ਕਰਾਂਗੇ ਤੇ ਤੁਸੀਂ ਵਲੌਗ ਨਾਲ ਇੱਦਾਂ ਹੀ ਬਣੇ ਰਹੋ। ਪਰ ਇਸ ਟਾਈਮ ਜਿਹੜੀ ਹੈ ਨਿਮਰਤ ਖੇਡ ਰਹੀ ਹੈ, ਮੈਂ ਤੁਹਾਨੂੰ ਦਿਖਾ ਰਹੀ ਹਾਂ। ਨਿਮਰਤ, ਹੈਪੀ ਬਰਥਡੇ ਕਹਿ ਰਹੇ ਨੇ ਸਾਰੇ। ਐਵੇਂ ਕਹਿ ਦਿਓ ਕਿ thank you, ਕਿ ਮੇਰਾ ਵਲੌਗ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਹਾਂਜੀ, ਅੱਜ ਹੈ ਸਾਡੀ ਨਿਮਰਤ ਬਰਥਡੇ ਗਰਲ। ਤੇ ਆਹ ਦੇਖੋ ਇਹਦੇ ਭਾਂਡੇ। ਤੇ ਕੱਲ੍ਹ ਇਸ ਲਈ ਸ਼ੋਪਿੰਗ ਕਰਕੇ ਆਏ ਸੀ, ਨਿਮਰਤ ਲਈ ਅਸੀਂ ਸ਼ੋਪਿੰਗ ਕਰਕੇ ਆਏ ਸੀ। ਅਸੀਂ ਗਏ ਸੀ ਕੱਲ੍ਹ ਬਾਜ਼ਾਰ ਤੇ ਨਿਮਰਤ ਲਈ ਲੈ ਕੇ ਆਏ ਹਾਂ ਸੈਂਡਲ। ਆਹ ਦੇਖੋ, ਬਹੁਤ ਹੀ ਵਧੀਆ ਜਿਹੜੇ ਨਿਮਰਤ ਦੇ ਸੈਂਡਲ ਆ। ਤੇ ਅੱਜ ਸਾਡੀ ਨਿਮਰਤ ਜਿਹੜੇ ਸਾਰੇ ਇਹ ਤੇ ਲੈ ਕੇ ਆਏ ਸੀ ਕੱਪੜੇ। ਆਹ ਦੇਖੋ, ਹੁਣ ਨਹੀਂ ਪਾਉਣੇ ਪੁੱਤ, ਬਰਥਡੇ 'ਚ ਪਾਈ, ਸ਼ਾਮ ਨੂੰ ਪਾਵਾਂਗੇ। ਆਹ ਹੈਗੀ ਹੈ ਸਕਰਟ। ਮੈਨੂੰ ਆਹ ਇਹਦੇ ਕੱਪੜੇ ਬਹੁਤ ਪਸੰਦ ਆਏ ਤੇ ਅਸੀਂ ਫਿਰ ਆਹੀ ਲੈ ਲਏ। ਇਹਦੇ ਪਾਪਾ ਨੂੰ ਵੀ ਆਹੀ ਪਸੰਦ ਆਏ। ਤੇ ਆਹ ਦੇਖੋ, ਪਾ ਕੇ ਦੇਖ। ਹੁਣ ਨਹੀਂ ਪਾਉਣੇ ਹੈਗੇ, ਸ਼ਾਮ ਨੂੰ ਪਾਵਾਂਗੇ, ਠੀਕ ਹੈ ਪੁੱਤ? ਸ਼ਾਮ ਨੂੰ ਜਦੋਂ ਤਿਆਰ ਹੋਏਗਾ ਨਾ, ਉਦੋਂ ਪਾਵਾਂਗੇ, ਠੀਕ ਆ? ਸੋ ਤੁਹਾਨੂੰ ਨਿਮਰਤ ਦੀ ਜਿਹੜੀ ਡਰੈਸ ਹੈ ਕਿਵੇਂ ਲੱਗੀ, ਜ਼ਰੂਰ ਦੱਸਿਓ। ਤੇ ਅੱਜ ਤਾਂ ਵੈਸੇ ਹੀ ਜਦੋਂ ਬਰਥਡੇ ਸੈਲੀਬ੍ਰੇਟ ਕਰਾਂਗੇ, ਜ਼ਰੂਰ ਸ਼ੇਅਰ ਕਰੂੰਗੀ ਮੈਂ ਤੁਹਾਡੇ ਨਾਲ। ਤੇ ਤੁਸੀਂ ਵਲੌਗ ਨਾਲ ਇੱਦਾਂ ਹੀ ਬਣੇ ਰਹੋ ਤੇ ਵੱਧ ਤੋਂ ਵੱਧ ਪਿਆਰ ਦਿਆ ਕਰੋ। ਸੋ ਗਾਇਸ, ਮੈਂ ਕੁਛ ਮੰਗਾਇਆ ਹੋਇਆ ਸੀ, ਫਲਿੱਪਕਾਰਟ ਤੋਂ ਔਡਰ ਕਰਿਆ ਹੋਇਆ ਸੀ। ਮੈਂ ਕੀਤੀ ਸੀ ਇੱਕ ਬੁੱਕਸ ਔਡਰ ਤੇ ਉਹਦਾ ਜਿਹੜਾ ਪਾਰਸਲ ਆ ਗਿਆ ਹੈ। ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਮੈਂ ਕੀ ਮੰਗਵਾਇਆ ਸੀ। ਅੱਜ ਮੇਰਾ ਅੰਗੂਠਾ ਦਰਦ ਕਰ ਰਿਹਾ। ਖੋਲ੍ਹ ਕੇ ਦਿਖਾਉਂਦੀ ਹਾਂ। ਮੈਂ ਹਨੇਰਾ ਹੋ ਰਿਹਾ ਭਰਾ।
ਸੋ ਗਾਇਸ, ਆ ਬੁੱਕਸ ਮੈਂ ਮੰਗਾਈ ਸੀ, खुद से प्रेम कैसे करें, खुद से प्रेम करें। ਸੋ ਮੇਰੇ ਅੰਦਰ ਜਿਹੜੀ ਬਹੁਤ ਜ਼ਿਆਦਾ ਜਿਹੜੀ ਨੈਗੇਟਿਵਿਟੀ ਆਈ ਹੋਈ ਹੈ, ਅਤੇ ਮੈਂ ਸੋਚਿਆ ਕਿ ਮੈਨੂੰ ਬੁੱਕਸ ਪੜ੍ਹਨ ਦਾ ਬਹੁਤ ਜ਼ਿਆਦਾ ਸ਼ੌਕ ਹੈ ਅਤੇ ਮੈਨੂੰ ਆਹ ਬੁੱਕਸ ਵਧੀਆ ਲੱਗੀ ਅਤੇ ਮੈਨੂੰ ਮੇਰੀ ਸਿਸਟਰ ਨੇ ਸੁਜੈਸਟ ਕੀਤਾ ਸੀਗਾ ਕਿ ਤੂੰ ਆਹ ਬੁੱਕ ਪੜ੍ਹਿਆ ਕਰ ਅਤੇ ਆਪਣੇ ਆਪ ਵੱਲ ਧਿਆਨ ਦੇ ਅਤੇ ਜਿਹੜੀ ਤੇਰੇ ਅੰਦਰ ਦੀ ਨੈਗੇਟਿਵਿਟੀ ਹੈ, ਜਿਹੜੀ ਆਪਣਾ ਜਿਹੜਾ ਮਾਇੰਡ ਹੈ ਬਿਲਕੁਲ ਸੈੱਟ ਹੋ ਜਾਊਗਾ, ਤੂੰ ਬੁੱਕਸ ਪੜ੍ਹਿਆ ਕਰ। ਸੋ ਮੈਂ ਜਿਹੜਾ ਔਡਰ ਕਰ ਲਿਆ ਸੀਗਾ ਅਤੇ ਹੁਣ ਮੈਂ ਇਹਨੂੰ ਪੜ੍ਹਿਆ ਕਰੂੰਗੀ ਅਤੇ ਮੈਨੂੰ ਹੁਣ ਵਧੀਆ ਲੱਗੀ, ਵੈਸੇ ਵੇਖਣ 'ਚ ਵਧੀਆ ਲੱਗ ਰਹੀ ਹੈ ਬੁੱਕ। ਬੁੱਕ ਪੜ੍ਹਨਾ ਤਾਂ ਵੈਸੇ ਬਹੁਤ ਵਧੀਆ ਹੁੰਦਾ ਆ।